ਹਰਿਆਣਾ ਦੇ ਯਮੁਨਾ ਨਗਰ ਤੋਂ ਇੱਕ ਰੂਹ ਕੰਬਾਊ ਮਾਮਲਾ ਸਾਹਮਣੇ ਆਇਆ, ਜਿੱਥੇ ਫੋਕੀ ਅਣਖ ਖਾਤਰ ਸਹੁਰਿਆਂ ਨੇ ਆਪਣਾ ਜਵਾਈ ਮਾਰ ਦਿੱਤਾ। ਦੱਸ ਦਈਏ ਕਿ love marriage ਕਰਵਾਉਣੀ ਇੰਨੀ ਮਹਿੰਗੀ ਪਈ ਕਿ ਨੌਜਵਾਨ ਨੂੰ ਆਪਣੀ ਜ਼ਿੰਦਗੀ ਤੋਂ ਹੀ ਹੱਥ ਧੋਣੇ ਪਏ ਨੇ। ਇਹ ਤਸਵੀਰਾਂ ਨੇ ਬੇਹੱਦ ਗਮਗੀਨ ਤਸਵੀਰਾਂ। ਹਰਿਆਣਾ ਦੇ ਵਿੱਚ ਇੱਕ ਵਾਰ ਫਿਰ ਤੋਂ ਓਨਰ ਕਿਲਿੰਗ ਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਨੇ ਸਭ ਦੇ ਰੌਂਗਟੇ ਖੜੇ ਕਰਕੇ ਰੱਖ ਦਿੱਤੇ ਨੇ। ਯਮੁਨਾ ਨਗਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਲੜਕੀ ਪੱਖ ਦੇ ਵੱਲੋਂ ਆਪਣੇ ਜਵਾਈ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ। ਦੱਸ ਦਈਏ ਕਿ ਕਰੀਬ 1 ਸਾਲ ਪਹਿਲਾਂ ਲੜਕਾ ਲੜਕੀ ਨੇ ਚਾਵਾਂ ਨਾਲ love marriage ਕਰਵਾਈ ਸੀ। ਇੱਕ ਉਹਨਾਂ ਦਾ ਨਿੱਕਾ ਬੱਚਾ ਹੈ ਅਤੇ ਇਹ ਚੀਜ਼ਾਂ ਗਵਾਰਾ ਨਹੀਂ ਹੋਈਆਂ ਅਤੇ ਲੜਕੀ ਪੱਖ ਦੇ ਵੱਲੋਂ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਇਹ ਦੋਵੇਂ ਆਪਣੇ ਪਰਿਵਾਰ ਤੋਂ ਬਚਣ ਦੇ ਲਈ ਕਰੀਬ 1 ਸਾਲ ਤੋਂ ਜ਼ੀਰਕਪੁਰ ਦੇ ਵਿੱਚ ਰਹਿ ਰਹੇ ਸੀ ਅਤੇ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ। ਬੀਤੀ ਰਾਤ ਅਭਿਸ਼ੇਕ ਆਪਣੇ ਦੋਸਤਾਂ ਦੇ ਨਾਲ ਯਮੁਨਾ ਨਗਰ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚਿਆ ਅਤੇ ਜਦੋਂ ਇਸ ਦੀ ਭਿਣਕ ਉਸਦੇ ਸਹੁਰੇ ਪਰਿਵਾਰ ਨੂੰ ਲੱਗੀ ਤਾਂ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਫੋਕੀ ਅਣਖ ਖਾਤਰ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇੱਕ ਹੱਸਦਾ ਖੇਡਦਾ ਘਰ ਉਜਾੜ ਕੇ ਰੱਖ ਦਿੱਤਾ। ਪੁਲਿਸ ਪੜਤਾਲ ਕਰ ਰਹੀ ਹੈ, ਪਰ ਇੱਕ ਲੜਕੀ ਜਿਸ ਦਾ ਅਜੇ ਚੂੜਾ ਵੀ ਨਹੀਂ ਉਤਰਿਆ, ਉਸ ਦੀ ਜ਼ਿੰਦਗੀ ਹੰਝੂਆਂ ਦੇ ਵਿੱਚ ਡੁੱਬ ਗਈ ਹੈ।
अगस्त को हमारी शादी हुई थी, कोर्ट मैरिज की कुरुक्षेत्र में।
तो ये आपके परिवार वाले खिलाफ थे?
ਹਰਿਆਣਾ ਦੇ ਯਮੁਨਾ ਨਗਰ ਤੋਂ ਇੱਕ ਰੂਹ ਕੰਬਾਊ ਮਾਮਲਾ ਸਾਹਮਣੇ ਆਇਆ, ਜਿੱਥੇ ਫੋਕੀ ਅਣਖ ਖਾਤਰ ਸਹੁਰਿਆਂ ਨੇ ਆਪਣਾ ਜਵਾਈ ਮਾਰ ਦਿੱਤਾ। ਦੱਸ ਦਈਏ ਕਿ love marriage ਕਰਵਾਉਣੀ ਇੰਨੀ ਮਹਿੰਗੀ ਪਈ ਕਿ ਨੌਜਵਾਨ ਨੂੰ ਆਪਣੀ ਜ਼ਿੰਦਗੀ ਤੋਂ ਹੀ ਹੱਥ ਧੋਣੇ ਪਏ ਨੇ। ਇਹ ਤਸਵੀਰਾਂ ਨੇ ਬੇਹੱਦ ਗਮਗੀਨ ਤਸਵੀਰਾਂ। ਹਰਿਆਣਾ ਦੇ ਵਿੱਚ ਇੱਕ ਵਾਰ ਫਿਰ ਤੋਂ ਓਨਰ ਕਿਲਿੰਗ ਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਨੇ ਸਭ ਦੇ ਰੌਂਗਟੇ ਖੜੇ ਕਰਕੇ ਰੱਖ ਦਿੱਤੇ ਨੇ। ਯਮੁਨਾ ਨਗਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਲੜਕੀ ਪੱਖ ਦੇ ਵੱਲੋਂ ਆਪਣੇ ਜਵਾਈ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ। ਦੱਸ ਦਈਏ ਕਿ ਕਰੀਬ 1 ਸਾਲ ਪਹਿਲਾਂ ਲੜਕਾ ਲੜਕੀ ਨੇ ਚਾਵਾਂ ਨਾਲ love marriage ਕਰਵਾਈ ਸੀ। ਇੱਕ ਉਹਨਾਂ ਦਾ ਨਿੱਕਾ ਬੱਚਾ ਹੈ ਅਤੇ ਇਹ ਚੀਜ਼ਾਂ ਗਵਾਰਾ ਨਹੀਂ ਹੋਈਆਂ ਅਤੇ ਲੜਕੀ ਪੱਖ ਦੇ ਵੱਲੋਂ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਇਹ ਦੋਵੇਂ ਆਪਣੇ ਪਰਿਵਾਰ ਤੋਂ ਬਚਣ ਦੇ ਲਈ ਕਰੀਬ 1 ਸਾਲ ਤੋਂ ਜ਼ੀਰਕਪੁਰ ਦੇ ਵਿੱਚ ਰਹਿ ਰਹੇ ਸੀ ਅਤੇ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ। ਬੀਤੀ ਰਾਤ ਅਭਿਸ਼ੇਕ ਆਪਣੇ ਦੋਸਤਾਂ ਦੇ ਨਾਲ ਯਮੁਨਾ ਨਗਰ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚਿਆ ਅਤੇ ਜਦੋਂ ਇਸ ਦੀ ਭਿਣਕ ਉਸ ਦੇ ਸਹੁਰੇ ਪਰਿਵਾਰ ਨੂੰ ਲੱਗੀ ਤਾਂ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਫੋਕੀ ਅਣਖ ਖਾਤਰ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇੱਕ ਹੱਸਦਾ ਖੇਡਦਾ ਘਰ ਉਜਾੜ ਕੇ ਰੱਖ ਦਿੱਤਾ। ਪੁਲਿਸ ਪੜਤਾਲ ਕਰ ਰਹੀ ਹੈ, ਪਰ ਇੱਕ ਲੜਕੀ ਜਿਸ ਦਾ ਅਜੇ ਚੂੜਾ ਵੀ ਨਹੀਂ ਉਤਰਿਆ, ਉਸ ਦੀ ਜ਼ਿੰਦਗੀ ਹੰਝੂਆਂ ਦੇ ਵਿੱਚ ਡੁੱਬ ਗਈ ਹੈ।
अगस्त को हमारी शादी हुई थी, कोर्ट मैरिज की कुरुक्षेत्र में।
तो ये आपके परिवार वाले खिलाफ थे?
पानी प्यास, पानी पानी, अरे पानी प्यास।
अंधेरे का फायदा उठा के।